ਅੱਜ ਵੀ ਨਾ ਬੋਲਾਂ, ਮੈਂ ਕਿਹਾ ਸਾਲੇ ਕਿਤੇ ਤੇ ਲਾਹ ਨਾ ਦੇਣ। ਤੇ ਜਦੋਂ ਅਸੀਂ ਜਹਾਜ਼ ਚੜ੍ਹਨ ਲੱਗੇ ਨਾ ਬੋਬੀ ਭਾਜੀ, ਅਸੀਂ ਜਦੋਂ ਜਹਾਜ਼ ਚੜ੍ਹਨ ਲੱਗੇ, ਉਹ ਭਾਜੀ ਹੁਣ ਤਾਂ ਚਲੋ ਮੈਂ ਤੁਹਾਡੇ ਆਸ਼ੀਰਵਾਦ ਨਾਲ ਹੁਣ ਤਾਂ ਉਹ ਕਾਰਪੇਟ ਜਿਹਾ ਆਪਾਂ ਨੂੰ ਪਤਾ ਲੱਗ ਗਿਆ, ਫੁੱਲਾਂ ਜਿਹਾ ਵਾਲਾ ਲੱਗਾ ਹੁੰਦਾ ਨਾ। ਤੇ ਭਾਜੀ ਜਦੋਂ ਕਾਰਪੇਟ ਜਿਹੇ ਤੇ ਲੰਘਣ ਲੱਗੇ ਨਾ, ਉਹ ਮੈਂ ਉੱਥੇ ਹੀ ਮੈਂ ਕਿਹਾ ਲੈ ਬਈ, ਮੈਂ ਪਹਿਲਾਂ ਤਾਂ ਉਸਤਾਦ ਘੁੱਗੀ ਭਾਈ ਦੇ ਪੈਰੀਂ ਹੱਥ ਲਾਇਆ। ਮੈਂ ਕਿਹਾ ਲੈ ਬਈ, ਇਹ ਮੈਨੂੰ ਹੁਣ ਤੇਰੇ ਤੱਕ ਲੈ ਆ ਤੇ ਤੂੰ ਹੁਣ ਮੈਨੂੰ ਅਮਰੀਕਾ ਲੈ ਕੇ ਜਾਣਾ। ਇੱਥੇ ਜਦੋਂ ਮੈਂ, ਮੈਂ ਇੱਥੇ ਹੀ ਆਇਆ ਕੀਤਾ ਨਾ, ਪਿੱਛੋਂ ਭਾਈ ਨੂੰ ਦਾੜ ਦੇਣਾ ਮੈਂ, ਉਹ ਸਾਲਿਆ ਜਹਾਜ਼ ਅੱਗੇ ਆ। ਉਹ ਬਾਈ ਗੋਡ ਭਾਜੀ, ਬਾਈ ਗੋਡ। ਤੇ ਮੈਂ ਭਾਈ ਭਾਜੀ ਤੁਹਾਨੂੰ ਪਤਾ ਹੀ ਹੈ ਨਾ, ਇਹ ਪੋਪੀ ਭਾਈ ਨੇ ਵੀ ਉਹ ਆਲਮ ਦੇਖਿਆ, ਆਸ਼ੂ ਭਾਬੀ ਨੇ ਲਾਈ ਬੇਇੱਜ਼ਤੀ ਦੇਖੀ ਸੀ ਜਦੋਂ ਭਾਜੀ ਮੈਨੂੰ ਇੱਥੇ ਫੜਦੇ ਰਿਆਜ਼ ਕਰਦਾ। ਸੋ ਮੈਂ ਤੁਹਾਨੂੰ ਸੱਚੀ ਗੱਲ ਤਾਂ ਉਸਤਾਦ ਹੋਗਾ, ਆਪਣਾ ਘਰ ਦਾ ਵਿਆਹ ਆ, ਮੈਂ ਕੋਈ ਕਲਾਕਾਰ ਬਣ ਕੇ ਨਹੀਂ ਆਇਆ। ਤੇ ਲਾਗੇ ਲਾਗੇ ਆ ਜਾਓ, ਕੋਈ ਗੱਲ ਨੀ, ਫੇਰ ਕੀ ਹੋਇਆ, ਸੌ ਹੀ ਜਾਣਾ ਆਪਾਂ ਹਨਾ। ਇੱਕ ਦਿਨ ਬਹੁਤ ਗੂੜ੍ਹੀ ਨੀਂਦ ਸੌਣਾ, ਇਸ ਕਰਕੇ ਮਜ਼ਾ ਲਓ ਜ਼ਿੰਦਗੀ ਦਾ। ਆ ਜਾਓ ਲਾਗੇ, ਆ ਜਾਓ, ਆ ਜਾਓ। ਕਿਆ ਬਾਤ ਹੈ, ਸਹੀ ਗੱਲ ਆ। ਸੋ ਮੈਂ ਇਹ ਗੱਲ ਕਰਦਾ ਲੈ ਵੀ ਆ ਇਹਨਾਂ ਦਾ ਵਿਚੋਲਾ ਕੌਣ ਆ ਯਾਰ? ਸਾਡੀ ਵਾਲੀ ਉਹ ਕਿੱਥੇ ਸੀ ਉਦੋਂ? ਕਹਿੰਦੇ ਸਾਡੀ ਵਾਲੀ ਉਹ ਕਿੱਥੇ ਸੀ? ਹੈ ਕਿੱਥੇ ਵਿਚੋਲਾ ਜੀ? ਨੇ ਉਹ ਵਿਚੋਲਾ ਜੇ ਬਣਾਈ ਹੈ ਜੋੜੀ ਆ, ਕਿਆ ਬਾਤ ਆ। ਮੁੰਡਾ ਵਹੁਟੀ ਨਾਲ ਸੋਹਣਾ ਤੇ ਵਹੁਟੀ ਕਿਆ ਬਾਤ ਹੈ, ਸੱਚੀ ਗੱਲ ਆ, ਸਾਹਮਣੇ ਸਾਹਮਣੇ ਕਿਆ ਬਾਤ ਆ। ਸੋ ਇੱਕ ਵਾਰੀ ਹੱਥ, ਇਹ ਭਾਜੀ ਦਾ ਨਾਂ ਕੀ ਯਾਰ? ਪੀਟਾ, ਪੀਟਾ, ਇਧਰ ਪੀਟਨ ਲਵਪ੍ਰੀਤ, ਕਿਆ ਬਾਤ ਹੈ। ਨਹੀਂ ਲਵਪ੍ਰੀਤ ਲੈ ਹੋ ਗਿਆ ਨਹੀਂ, ਤੂੰ ਹੁਣ ਤਾਂ ਮੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ, ਤੂੰ ਆਪ ਹੀ ਦੱਸਦਾ। ਸ਼ੇਰਗਿੱਲ ਸਾਹਿਬ, ਅੱਜ ਤੁਹਾਡੀ ਬਹੁਤ ਵਧੀਆ ਜੋੜੀ ਲੱਗਦੀ ਆ ਔਰ ਪ੍ਰਮਾਤਮਾ ਦੇ ਇੱਕ ਵਾਰੀ ਹੱਸ ਕੇ ਦਿਖਾ ਦਿਓ ਇੱਕ ਵਾਰੀ। ਕਿਆ ਬਾਤ ਹੈ, ਹਜੇ ਵੀ ਪਤੰਦਰ ਹੱਸੀ ਜਾਂਦਾ। ਨਹੀਂ ਖੁੱਲ ਗਿਆ ਸਾ, ਮੁੜ ਕੇ ਤੈਨੂੰ ਇਹ ਭੈਣ ਨੇ ਉਬਾਸੀ ਨਹੀਂ ਲੈਣ ਦੇਣੀ। ਜਿੰਨਾ ਨੱਚਣਾ ਖੁੱਲ ਕੇ ਨੱਚ ਲਾ, ਹੱਸ ਲੈ, ਨੱਚ ਲੈ। ਇਹ ਨਹੀਂ ਨਹੀਂ ਵੈਸੇ ਤੁਸੀਂ ਨੱਚਦੇ ਰਹਿਣਾ, ਇਹ ਬਾਹਰ ਇੱਧਰ ਹੀ ਹੁੰਦਾ ਉਹ ਹਿਸਾਬ ਦਾ ਹੁੰਦਾ। ਪਰ ਜਿਉਂਦੇ ਵੱਸਦੇ ਰਹੋ। ਮੈਂ ਇਹਨਾਂ ਵਾਸਤੇ ਹੀ ਇੱਕ ਦੇਵੀ ਭਾਈ ਦਾ ਆਪਾਂ ਭਾਜੀ ਤੁਹਾਨੂੰ ਪਤਾ ਨਹੀਂ, ਉਹ ਤੁਸੀਂ ਲਿਖਿਆ ਹੀ ਮੇਰੇ ਲਈ ਹੈ ਯਾਰ।